All to news channel ਦੇ ਵਿੱਚ ਤੁਹਾਡਾ ਸਵਾਗਤ। amritsar ਦੇ ਵਿੱਚ ਈਸਾਈ ਭਾਈਚਾਰੇ ਦੇ ਦੋ ਧਿਰਾਂ ਦੇ ਵਿੱਚ ਤਣਾਅ, Pastor Baljinder ਅਤੇ ਅੰਕੁਰ ਨਰੂਲਾ ਇੱਕ ਦੂਜੇ ਦੇ ਵਿਰੋਧ ਦੇ ਵਿੱਚ ਲਗਾਤਾਰ ਹੋ ਰਹੇ ਨੇ ਇੱਕ ਦੂਜੇ ਉੱਤੇ ਸ਼ਬਦੀ ਹਮਲੇ। ਇਹ ਰਿਪੋਰਟ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਜੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ, ਨਾਲ ਹੀ ਬੈਲ ਆਈਕਨ ਵੀ ਦਬਾ ਲਓ। ਹਾਲ ਹੀ ਦੇ ਵਿੱਚ ਜਦੋਂ Pastor Baljinder ਨੇ ਭਗਵਾਨ ਯਿਸੂ ਮਸੀਹ ਦੇ ਜਨਮ ਦਿਨ ਤੇ ਜਲੰਧਰ ਦੇ ਵਿੱਚ ਇੱਕ ਫਿਲਮ ਸਟਾਰ ਨੂੰ ਬੁਲਾਇਆ ਸੀ, ਤਾਂ Pastor Ankur Narula ਨੇ ਇਸ ਮਾਮਲੇ ਵਿੱਚ ਉਹਨਾਂ ਦਾ ਸਖਤ ਵਿਰੋਧ ਕੀਤਾ ਸੀ, ਜਿਸ ਤੋਂ ਬਾਅਦ Pastor Baljinder ਅਤੇ ਅੰਕੁਰ ਨਰੂਲਾ ਦੇ ਲੋਕਾਂ ਨੇ amritsar 'ਚ ਪ੍ਰੈਸ ਕਾਨਫਰੰਸ ਕਰਕੇ ਇੱਕ ਦੂਜੇ ਨੂੰ ਗਲਤ ਦੱਸਿਆ ਸੀ। ਹਾਲ ਹੀ ਦੇ ਵਿੱਚ Jaspal Masih ਨੇ ਪ੍ਰੈਸ ਕਾਨਫਰੰਸ ਅੰਕੁਰ ਨਰੂਲਾ ਵੱਲੋਂ ਕੀਤੀਆਂ ਟਿੱਪਣੀਆਂ ਦਾ ਸਖਤ ਵਿਰੋਧ ਕੀਤਾ, ਜਿਸ ਕਾਰਨ Lucas Masih ਨੇ ਪ੍ਰੈਸ ਕਾਨਫਰੰਸ ਦੇ ਵਿੱਚ ਇਹਨਾਂ ਦਾ ਜਵਾਬ ਵੀ ਦਿੱਤਾ। ਇਹਨਾਂ ਦੋਵਾਂ ਕਾਨਫਰੰਸਾਂ ਦੇ ਕੁਝ ਅੰਸ਼ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਤੁਸੀਂ ਦੇਖ ਰਹੇ ਹੋ all to news ਲਈ amritsar ਤੋਂ ਗੁਰਪ੍ਰੀਤ ਸੰਧੂ ਦੀ ਇਹ ਵਿਸ਼ੇਸ਼ ਰਿਪੋਰਟ।
ਨਰੂਲਾ ਜੀ ਨੂੰ ਬੜਾ ਪਿਆਰ ਕਰਦੇ ਆ ਔਰ ਉਹ ਜਿਹੜਾ ਸੰਮੇਲਨ ਆ ਸਾਡੀ ਜਥੇਬੰਦੀ ਨੇ ਕਰਾਇਆ, ਇੱਥੇ ਆਪਾਂ ਕਿੱਥੇ ਵਿਰੋਧ ਕਰ ਰਹੇ ਉਹਨਾਂ ਦਾ? ਹੋਰ ਕਈ ਜਿਹੜੀ ਉਹਨਾਂ ਕੋਲ ਗਲਤੀਆਂ ਵੀ ਹੋਈਆਂ ਪਿਛਲੇ ਟਾਈਮ ਪ੍ਰਚਾਰ ਦੇ ਵਿੱਚ, ਆਪਾਂ ਸਾਰੀਆਂ ਦਰਕਨਾਰ ਕੀਤੀਆਂ, ਕਦੀ ਵੀ ਨਹੀਂ ਉਹਨਾਂ ਨੂੰ ਕਿਹਾ। ਕਈ ਜਥੇਬੰਦੀਆਂ ਨੇ ਉਹਨਾਂ ਦਾ ਵਿਰੋਧ ਕੀਤਾ, ਪਰ ਆਪਾਂ ਕਦੀ ਵੀ ਉਹਨਾਂ ਦਾ ਵਿਰੋਧ 'ਚ ਨਹੀਂ ਆਏ।
ਉਹਨਾਂ ਨੂੰ ਤੁਸੀਂ ਕੁਝ ਕਹਿਣਾ ਚਾਹੁੰਦੇ ਜੇ? ਉਹਨਾਂ ਨੂੰ ਕੁਝ ਕਹਿਣਾ ਚਾਹੁੰਦੇ ਜੇ ਤੁਸੀਂ? ਕੀ ਕਹਿਣਾ ਚਾਹੁੰਦੇ
ਉਹਨਾਂ ਨੂੰ ਇਹੋ ਮੈਸੇਜ ਦੇਣਾ ਚਾਹੁੰਦਾ ਵਾਂ ਕਿ ਆਪਣੀ ਤੁਸੀਂ ਆਪਣੀ ਮਿਨਿਸਟਰੀ ਚਲਾਓ, ਆਪਣੀ ਮਿਨਿਸਟਰੀ ਵੱਲ ਧਿਆਨ ਦੇਵੋ, ਕਿਸੇ ਦੇ ਚਰਚ ਵੱਲ ਧਿਆਨ ਨਾ ਦੇਵੋ। ਨਹੀਂ ਮਾਫੀ ਮਾਰੋ, ਪਾਸਟਰ ਆਹੀ, ਉਹਨਾਂ ਕੋਲ ਮਾਫੀ ਥੋੜਾ ਮੰਗਾਵਾਂਗੇ।
ਕਹਿਣਾ ਚਾਹੁੰਦੇ ਸੰਗਤ ਨੂੰ?
ਰੱਬ ਦੇ ਦਾਸ ਆ, ਇੱਕ ਵਧੀਆ ਸੇਵਕਾਈ ਕਰ ਰਹੇ ਆ। ਅਸੀਂ ਤੇ ਉਹ ਬੱਚੇ ਨੂੰ ਕਹਿਣਾ ਚਾਹੁੰਦੇ, ਜਿਹੜਾ ਕੱਲ ਦਾ ਬੱਚਾ ਵਾ ਆ ਪ੍ਰਭੂ ਚ ਆਇਆ, ਉਹ ਪਾਸਟਰਾਂ ਨੂੰ ਸਹੀ ਤਰ੍ਹਾਂ ਸੰਬੋਧਨ ਕਰੇ।
ਬੱਚੇ ਕੋ ਮੰਗਾਉਣਾ ਚਾਹੁੰਦੇ?
ਇੱਕ ਸੰਤ ਦੀ ਇੱਜ਼ਤ ਕੀ ਆ, ਉਹ ਇੱਜ਼ਤ ਵੇਖੇ ਸੰਤ ਦੀ ਇੱਜ਼ਤ ਕਿੱਦਾਂ ਕਰਦੇ ਆ।
ਪਰ ਗੌਰਵ ਜੀ ਨੇ
ਰਫਲੇ
ਗੌਰਵ ਗੌਰਵ ਜੀ ਨੇ ਇੱਕ ਗੱਲ
ਗੌਰਵ ਜੀ ਨੇ ਪ੍ਰੋਫਟ ਜੀ ਕੋਲੋਂ ਮਾਫੀ ਮੰਗਣ ਦੇ ਲਈ ਕਿਹਾ ਗਿਆ।
ਕੀ ਕਿਹਾ ਜੀ?
ਗਰੋ- ਅਹ ਗੌਰਵ ਜੀ ਨੇ ਪ੍ਰੋਫਟ ਜੀ ਨੂੰ ਮਾਫੀ ਮੰਗਣ ਦੇ ਲਈ ਕਿਹਾ ਸੀਗਾ।
ਤੇ ਬੜੀ ਵੱਡੀ ਬੇਵਕੂਫੀ ਆ ਉਹਦੀ, ਇਹ ਉਹਦੀ ਬੇਵਕੂਫੀ ਆ ਜੇ ਸੰਤਾਂ ਕੋਲ ਮਾਫੀ ਮੰਗਾਉਂਦਾ ਵਾ। ਆ ਬੜ
ਗੌਰਵ ਜੀ ਨੇ ਇੱਕ ਗੱਲ ਕਹੀ ਸੀ ਕਿ ਜਿਹੜੀ ਪਿਛਲੀ ਪ੍ਰੈਸ ਕਾਨਫਰੰਸ ਤੁਸੀਂ ਕੀਤੀ, ਉਹਦੇ ਵਿੱਚ ਖਰੀਦੇ ਹੋਏ ਬੰਦੇ ਰੱਖੇ ਗਏ।
ਸਰ, ਇੱਕ ਸਵਾ
ਹਾਂ, ਖਰੀਦੇ ਹੋਇਆ ਕਹਿਤਾ, ਦੇਖ ਲਓ, ਕਿਰਾਏ ਦੇ
ਕਿਰਾਏ ਤੇ, ਕਿਰਾਏ ਤੇ।
ਕਿਰਾਏ ਤੇ, ਕਿਰਾਏ।
ਖਰੀਦੇ ਨਹੀਂ, ਕਿਰਾਏ ਦੇ ਬੰਦੇ ਕਹਿਤਾ।
ਹਾਂਜੀ।
ਮੈਂ ਤਾਂ ਕਦੋਂ ਕਿਰਾਏ ਲਿਆ, ਸਾਰੇ ਪਾਸਟਰਾਂ ਦੇ ਇਹਨਾਂ ਦੇ ਕੰਮ ਕਰਦਾ। ਪਾਸਟਰ ਦੱਸੋ, ਤੁਹਾਡੇ ਕੋਲ ਪੈਸੇ ਲਿੱਤੇ ਜਾਂਦੇ ਆ?
ਨਹੀਂ ਨਹੀਂ।
ਦੱਸੋ ਆ ਸਾਰੇ ਵਿੱਚ ਆ, ਕਦੀ ਪੈਸੇ ਲੈ ਕੇ ਕੰਮ ਕੀਤਾ ਕਿਰਾਏ ਤੇ? ਤੁਹਾਨੂੰ ਕਿਹਾ ਇਹ ਈ ਵਨ ਇੱਥੋਂ ਕਦੀ ਇਹ ਨਹੀਂ ਕਿ ਚਾਹ ਦਾ ਕੱਪ ਵੀ ਪਿਆ ਦਿਓ।
ਤੁਹਾਡਾ ਪਹਿਲੇ ਪਿਆਰ ਸੀ ਇੰਨਾ ਗੌਰਵ ਜੀ ਦੇ ਨਾਲ।
ਨਹੀਂ ਨਹੀਂ, ਬੱਚਾ ਮੇਰਾ ਭਰਾ ਛੋਟਾ ਵਾ, ਫੈਮਿਲੀ ਰਿਲੇਸ਼ਨ ਆ, ਉਹਦੀ ਭੈਣ ਅੱਜ ਵੀ ਪਿਆਰ ਉਹਨਾਂ ਪਿਆਰ ਕਰਦਾ, ਪਰ ਉਹਨੂੰ ਬੱਚੇ ਨੂੰ ਦੱਸਣਾ ਚਾਹੁੰਦਾ ਵੀ ਆਪਣੀ ਹੱਦ 'ਚ ਰਹਿ, ਤਮੀਜ਼ ਨਾਲ ਜਿਹੜਾ ਸੰਤਾਂ ਨੂੰ ਬੋਲਣਾ ਚਾਹੀਦਾ।
ਇੱਕ ਇੱਕ ਸੈਲੀਬ੍ਰਿਟੀ ਕਰਕੇ ਇਹਨਾਂ ਨੇ ਇੰਨਾ ਰੂਪ ਬਿਠਾ।
ਹਾਂ, ਸੈਲੀਬ੍ਰਿਟੀ ਕਰਕੇ ਪਤਾ ਨਹੀਂ ਕਿਉਂ ਇਹ ਇਹਦੀ ਜੈਲਸੀ ਨਹੀਂ ਚਾਹੀਦੀ। ਮੈਨੂੰ ਤਾਂ ਇਹ ਲੱਗ ਰਿਹਾ ਵੀ ਇਹਨਾਂ ਦੇ ਵਿੱਚ ਜੈਲਸ ਆ।
ਅੱਛਾ ਵੀਰ ਜੀ।
ਹਾਂਜੀ, ਸੰਤ ਸਮਾਜ ਹੈ, ਸਾਰੇ ਅਪੀਲ ਕਰਨ ਆਏ ਉਹਨਾਂ ਨੂੰ, ਅਪੋਸਟਲ ਅੰਕੁਰ ਨਰੂਲਾ ਜੀ ਨੂੰ, ਵੀ ਆਪਣੇ ਬੰਦਿਆਂ ਨੂੰ ਕੋਈ ਹੱਦ 'ਚ ਰਹਿਣਾ ਜਿਹੜਾ ਸਿੱਖੋ।
ਕਿ ਨਹੀਂ ਤੇ ਫਿਰ ਜੇ ਇਦਾਂ ਦਾ ਪ੍ਰਧਾਨ ਜਿਹੜੇ ਅਪੋਸਟਲਾਂ ਨੂੰ, ਪਾਸਟਰ ਸਾਹਿਬਾਨਾਂ ਨੂੰ ਬਦਤਮੀਜ਼ੀ ਨਾਲ ਕਵਾਉਂਦਾ ਵਾ, ਇਹੋ ਜਿਹੇ ਨੂੰ ਫਿਰ ਲਾਂਭੇ ਕਰੋ, ਜੇ ਨਹੀਂ ਉਹਨੂੰ ਅਕਲ ਤਮੀਜ਼ ਹੈਗੀ।
ਲਾਂਭੇ ਕਰੋ ਜਾਂ ਲਾਂਭੇ ਕਰਵਾਓਗੇ?
ਨਹੀਂ, ਆਪਾਂ ਲਾਂਭੇ ਨਹੀਂ ਕਰਨਾ, ਉਹਨਾਂ ਨੇ ਕਰਨਾ ਵਾ, ਉਹਨਾਂ ਦਾ ਉਹ ਉਹਨਾਂ ਦਾ ਦਾਇਰਾ ਵਾ, Pastor Ankur Narula ਜੀ ਦਾ ਵਾ। ਅਸੀਂ ਉਹਨਾਂ ਲਈ ਕੰਮ ਕੀਤਾ। ਅਖਬਾਰਾਂ ਤੇ ਵੱਡਾ ਵੱਡਾ ਉਹਨਾਂ ਨੂੰ ਭੰਡਿਆ ਜਾਂਦਾ ਸੀ। ਅਜੀਤ ਅਖਬਾਰ ਵੱਲੋਂ ਜਿਹੜੇ ਆ ਮੇਜਰ ਸਿੰਘ ਏਡੇ ਏਡੇ ਵੱਡੇ ਲੇਖ ਲਾਉਂਦਾ ਸੀ, ਅੰਕੁਰ ਨਰੂਲਾ ਜੀ ਬਾਰੇ ਲਾਉਂਦਾ ਸੀ, ਇਹ ਪਖੰਡਵਾਦ ਆ, ਅਡੰਬਰ ਆ, ਬੜਾ ਕੁਛ ਲਿਖਦੇ ਸੀ। ਮੈਂ ਤਾਂ ਨਹੀਂ ਕੋਈ ਉਹਨਾਂ ਦਾ ਚਰਚ ਦਾ ਕੋਈ ਲੀਡਰ ਸੀ, ਪਰ ਮੈਨੂੰ ਤਕਲੀਫ ਹੋਈ, ਮੈਂ ਵਿਰੋਧ ਕੀਤਾ, ਉਹਨਾਂ ਖਿਲਾਫ ਦਰਖਾਸਤਾਂ ਵੀ ਦਿੱਤੀਆਂ। ਫਿਰ ਇੱਦਾਂ ਤੁਹਾਡੇ ਵਾਂਗੂ ਭੈਣ ਭਰਾ ਪਾ ਕੇ ਸਾਡੇ ਕੰਪਰੋਮਾਈਜ਼ ਵੀ ਹੋਏ, ਉਹਨਾਂ ਨੂੰ ਮਾਫੀ ਦਿੱਤੀ। ਪਰ ਇਹੋ ਦੇਣਾ ਮੈਸੇਜ ਦੇਣਾ ਚਾਹੁੰਦਾ ਵਾਂ Pastor Ankur Narula ਜੀ ਨੂੰ ਔਰ ਆਪਣੇ ਛੋਟੇ ਵੀਰ ਗੌਰਵ ਨੂੰ ਵੀ ਇਹ ਕਦੀ ਵੀ ਹੱਦ ਪਾਰ ਨਹੀਂ ਕਰੀਦੀ, ਆਪਣੀ ਹੱਦ 'ਚ ਰਹਿਣਾ ਚਾਹੀਦਾ। ਸੰਤ ਨੂੰ ਸੰਤ ਕਰਕੇ ਸੰਬੋਧਨ ਕਰੋ। ਔਰ ਤੁਸੀਂ ਪਰਚਿਆਂ ਦੀ ਗੱਲ ਕਰਦੇ ਜੋ ਵੀ ਪਰਚੇ ਕਰਾਣੇ ਆ, ਅਤੀਕ ਵਿੱਚ ਜਾ ਕੇ ਵੇਖੋ ਕਿ Pastor Ankur Narula ਜੀ ਨੇ ਪਵਿੱਤਰ ਵੇਦੀ ਤੇ ਚੜ੍ਹ ਕੇ ਕਿੰਨੀਆਂ ਗਲਤੀਆਂ ਕੀਤੀਆਂ ਹੋਈਆਂ। ਅੱਜ ਤੱਕ ਵੀ Jaspal Masih ਦੀ ਕਦੀ ਜ਼ੁਬਾਨ ਨਹੀਂ ਖੁੱਲੀ। ਨਹੀਂ ਤਾਂ ਵੱਡੀਆਂ ਜਿਹੜੀਆਂ ਵਾ ਲੜਾਈਆਂ, ਸਾਡਾ Christian ਸਮਾਜ ਮੋਰਚਾ ਬਹੁਤ ਵੱਡੀ ਜਥੇਬੰਦੀ ਆ, ਇਹੋ ਲੜਦੀ ਆ। ਤੇ ਆ ਦੋ ਚੌ ਸਾਲਾਂ 'ਚ ਆ ਕੇ ਆਪਾਂ ਕੋਈ ਸਮਾਜ ਦੇ ਕੋਈ ਆਗੂ ਨਹੀਂ ਬਣ ਸਕਦੇ। ਪਿਛਲੇ ਕਈ ਸਾਲਾਂ ਤੋਂ ਲੜ ਰਹੇ ਆ। ਇਹੋ ਮੈਸੇਜ ਤੁਹਾਡੇ ਮਾਧਿਅਮ ਤੋਂ ਦੇਣਾ ਚਾਹੁੰਦਾ ਵਾਂ ਕਿ ਇਹ ਸਾਡਾ ਛੋਟਾ ਵੀਰ ਆ, ਭਰਾ ਵਾ। ਕਈ ਸਾਡੇ ਜਿਹੜੇ ਆਪਸ 'ਚ ਜਿਹੜੇ ਆ ਰਿਲੇਸ਼ਨ ਆ, ਪਰ ਆਪਣੀ ਹੱਦ ਪਾਰ ਨਾ ਕਰੇ, ਤਮੀਜ਼ ਨਾ ਰਵੇ ਔਰ ਸੰਤਾਂ ਦਾ ਆਦਰ ਮਾਣ ਕਰੇ। ਪਹਿਲਾਂ ਵੀ ਬੜੀਆਂ ਸ਼ਿਕਾਇਤਾਂ ਦੀਆਂ ਆਈਆਂ ਵਾ, ਪਾਸਟਰ ਸਾਹਿਬਾਨਾਂ ਦੇ ਖਿਲਾਫ ਕੁਝ ਬੋਲਦਾ ਵਾ, ਆਈਆਂ ਵਾ, ਆਪਾਂ ਅੱਜ ਤੱਕ ਕਦੀ ਉਜਾਗਰ ਨਹੀਂ ਕੀਤੀਆਂ। ਹਾਂਜੀ, ਇਸ ਕਰਕੇ ਉਹਨੂੰ ਆਪਣੀ ਹੱਦ ਪਾਰ ਨਹੀਂ ਕਰਨੀ ਚਾਹੀਦੀ। ਸੰਤਾਂ ਨੂੰ ਸੰਤ ਦਾ ਰੁਤਬਾ ਦੇਵੇ ਔਰ ਜਿਹੜਾ ਵਾ ਆਪਣੀ ਜਿਹੜੀ ਮਿਨਿਸਟਰੀ ਵੱਲ ਉਹਦੇ ਵੱਲ ਧਿਆਨ ਦੇਵੋ, ਕਿਸੇ ਦੀ ਮਿਨਿਸਟਰੀ ਵੱਲ ਝਾਕਣ ਦੀ ਕੋਈ ਗੱਲਬਾਤ ਨਹੀਂ ਹੈ।
ਕ੍ਰਿਸਮਸ ਮਨਾਇਆ ਗਿਆ ਜਲੰਧਰ ਦੇ ਵਿੱਚ, ਜਿਹਦੇ ਵਿੱਚ ਸੈਲੀਬ੍ਰਿਟੀ ਆਏ ਔਰ ਸੈਲੀਬ੍ਰਿਟੀ ਨੇ ਆ ਕੇ ਜੋ ਸਾਡੀ ਪਵਿੱਤਰ ਸ਼ਾਸਤਰ ਬਾਈਬਲ ਦੇ ਖਿਲਾਫ ਔਰ ਸਾਡੇ ਧਰਮ ਦੇ ਖਿਲਾਫ ਜੋ ਉਹਨਾਂ ਨੇ ਟਿੱਪਣੀਆਂ ਕੀਤੀਆਂ, ਕਮੇਡੀ ਕੀਤੀ, ਉਹ ਬੜੀ ਸ਼ਰਮਨਾਕ ਆ। ਔਰ ਉਹਦੇ ਵਿੱਚ ਚੱਲਦਿਆਂ ਇਹ ਤੇ ਜਿਹੜੀ ਸੈਲੀਬ੍ਰਿਟੀ ਜੋ ਕਰ ਗਏ, ਉਸ ਤੋਂ ਬਾਅਦ ਅਪੋਸਟਲ Ankur Narula ਜੀ, ਜੋ ਫਾਊਂਡਰ ਨੇ ਗਲੋਬਲ Christian ਐਕਸ਼ਨ ਕਮੇਟੀ ਦੇ, ਉਹਨਾਂ ਨੇ ਲਾਈਵ ਦੇ ਵਿੱਚ ਥੋੜੀ ਜਿਹੀ ਤਾੜਨਾ ਦਿੱਤੀ ਔਰ ਉਸੇ ਤਾੜਨਾ ਨੂੰ ਲੈ ਕੇ ਜਿਹੜਾ ਵਾ ਟੀਮ ਪ੍ਰੋਫਟ ਬਲਜਿੰਦਰ ਸਿੰਘ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਜਲੰਧਰ ਦੇ ਵਿੱਚ। ਔਰ ਜਲੰਧਰ ਦੇ ਵਿੱਚ ਜਿਹੜੀ ਉਹ ਪ੍ਰੈਸ ਕਾਨਫਰੰਸ ਕੀਤੀ ਗਈ, ਉਹਦੇ ਵਿੱਚ ਮੈਂ ਦੱਸਣਾ ਚਾਹਾਂਗਾ ਕਿ ਕੇਵਲ ਇੱਕ ਹੀ Christian ਉਹਦੇ ਵਿੱਚ ਬੈਠਾ ਸੀ ਔਰ ਬਾਕੀ ਨਾਨ Christian. ਔਰ ਸਭ ਤੋਂ ਪਹਿਲਾਂ ਮੈਂ ਇਹ ਗੱਲ ਕਰਨੀ ਚਾਹਾਂਗਾ ਕਿ ਜਿਹੜੀ ਪੀਸੀ ਹੁੰਦੀ ਆ, ਪ੍ਰੈਸ ਕਾਨਫਰੰਸ ਹੁੰਦੀ ਆ, ਉਹ ਕੌਮ ਦੇ ਜਿਹੜੇ ਮੋਤਬਰ ਵਿਅਕਤੀ ਹੁੰਦੇ ਆ ਉਹ ਕਰਦੇ ਆ, ਔਰ ਨਾਨ Christian ਕਦੀ ਵੀ ਮੋਤਬਰ ਨਹੀਂ ਹੁੰਦੇ। ਔਰ ਜੇ ਉਹਨਾਂ ਨੂੰ ਸ਼ੌਂਕ ਆ ਕਿ ਅਸੀਂ ਮੋਤਬਰੀ ਕਰਨੀ ਆ, ਤੇ ਉਹ ਪਹਿਲਾਂ ਆਪਣਾ ਢਾਂਚਾ ਠੀਕ ਕਰਨ, ਆਪਣੇ ਨਾਮ ਕ੍ਰਿਸਚੀਅਨਿਟੀ ਦੇ ਬਾਈਬਲ ਦੇ ਅਕੋਰਡਿੰਗ ਰੱਖਣ ਔਰ ਫਿਰ ਅੱਗੇ ਜਿਹੜੀ ਆ ਚੱਲਣ ਸਾਡੇ ਨਾਲ ਡਿਬੇਟ ਕਰਨ ਵਾਸਤੇ। ਔਰ ਗਲੋਬਲ Christian ਐਕਸ਼ਨ ਕਮੇਟੀ ਨੇ ਐਕਸ਼ਨ ਲੈਂਦਿਆਂ ਇੱਕ ਪ੍ਰੈਸ ਕਾਨਫਰੰਸ ਕਰਕੇ ਤਾੜਨਾ ਦਿੱਤੀ ਆ ਕਿ ਜੇਕਰ ਜਲੰਧਰ ਦੇ ਵਿੱਚ ਤਾਜਪੁਰ ਚਰਚ ਵੱਲੋਂ ਇਹ ਕੀਤਾ ਗਿਆ ਤੇ ਉਹਦੀ ਨਿਖੇਧੀ ਕੀਤੀ, ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਜੇ ਕੋਈ ਇਸ ਤਰ੍ਹਾਂ ਦੀ ਹਰਕਤ ਕਰੇਗਾ ਤੇ ਗਲੋਬਲ Christian ਐਕਸ਼ਨ ਕਮੇਟੀ ਜਿਹੜਾ ਡਟ ਕੇ ਉਹਦਾ ਵਿਰੋਧ ਕਰੇਗੀ, ਨਿਡਰ ਹੋ ਕੇ, ਕਿ ਜਿਹੜੀ ਸਾਡੀ ਦੋ ਸੰਸਥਾਵਾਂ ਦੀ ਆਪਸ ਦੇ ਵਿੱਚ ਦੋ ਧਰਮ ਗੁਰੂਆਂ ਦੀ ਨੋਕ ਝੋਕ ਹੋਈ ਆ, ਉਹਨੂੰ ਆਪਾਂ ਪਰਸਨਲ ਲੜਾਈ ਨਾ ਬਣਾਈਏ। ਔਰ ਇਹ ਕੀਤਾ Jaspal Masih ਨੇ, ਇਹ ਸ਼ੋਅ ਕੀਤਾ ਜਿਸ ਤਰ੍ਹਾਂ ਬੋਲਿਆ ਕਿ ਮੇਰਾ ਬੱਚਾ ਵਾ, ਮੇਰਾ ਭਰਾ ਆ, ਬਾਰ-ਬਾਰ ਇਹ ਗੱਲ ਨੂੰ ਦੁਹਰਾਇਆ ਗਿਆ, ਪੂਰੀ ਮੈਂ ਸੁਣੀ ਹੈ। ਔਰ ਮੇਰੇ ਕੋਲ ਇਹ ਜ਼ਿੰਮੇਵਾਰੀ ਆ ਕਿ ਮੈਂ ਇਸ ਚੀਜ਼ ਦਾ ਖੰਡਨ ਕਰਾਂ ਔਰ ਕਰਦਾ ਆ ਕਿ ਜੇ ਆਪਾਂ ਕਿਸੇ ਨੂੰ ਬੱਚਾ ਕਹਿ ਰਹੇ ਆ, ਕੀ ਗੱਲ ਆਪਾਂ ਬੀਤੇ ਸਮੇਂ ਦੇ ਵਿੱਚ ਕੋਈ ਬਦਾਮਾਂ ਦੀਆਂ ਬੋਰੀਆਂ ਨਹੀਂ ਉਹਨਾਂ ਦੇ ਘਰ ਸੁੱਟ ਕੇ ਆਉਂਦੇ ਰਹੇ, ਕੋਈ ਆਟਾ ਨਹੀਂ ਸੁੱਟ ਕੇ ਆਉਂਦੇ ਰਹੇ। ਸਾਡੇ ਪ੍ਰਧਾਨ ਨੂੰ ਜਿਹੜਾ ਵਾ ਉਹ ਗਲੋਬਲ Christian ਐਕਸ਼ਨ ਕਮੇਟੀ ਦੇ ਪ੍ਰਧਾਨ ਹੈ, ਪਰਮੇਸ਼ਰ ਨੇ ਚੁਣਿਆ ਔਰ ਦਿਨ ਰਾਤ ਕੌਮ ਦੀ ਸੇਵਾ ਕਰਦੇ ਆ। ਬਿਲਕੁਲ ਬੇਅਦਬੀ ਹੋਈ ਆ। ਇੱਕ ਚਰਚ ਦੇ ਵਿੱਚ, ਇੱਕ ਧਰਮ ਸਥਾਨ ਦੇ ਵਿੱਚ ਇੱਕ ਸ਼ਬਦ ਵਰਤਿਆ ਜਾਣਾ ਕਿ ਮੈਂ ਸੈਕਸੀ ਆ, ਇੱਕ ਸ਼ਬਦ ਵਰਤਿਆ ਜਾਣਾ ਕਿ ਮੈਂ ਉਹ ਲੇਡੀ ਨੂੰ ਪਸੰਦ ਕਰਦਾ ਸੀਗਾ, ਔਰ ਪਿੱਛੇ ਆਵਾਜ਼ ਆਉਣੀ ਹਾਲੇਲੂਇਆ, ਇਹ ਬਿਲਕੁਲ ਬੇਅਦਬੀ ਆ।
ਕੀ ਇਸ ਦੇ ਖਿਲਾਫ ਤੁਸੀਂ
ਕਿਸੇ ਵੀ ਧਰਮ 'ਚ ਤੁਸੀਂ ਜਾਓਗੇ, ਮੰਦਰ ਗੁਰਦੁਆਰੇ ਵਿੱਚ ਜਾਓਗੇ, ਇਹਨਾਂ ਗੱਲਾਂ ਦੇ ਉੱਤੇ ਖਾਸ ਧਿਆਨ ਦਿੱਤਾ ਜਾਂਦਾ।
ਇਸ ਦੇ ਖਿਲਾਫ ਤੁਸੀਂ ਭਵਿੱਖ ਵਿੱਚ ਪ੍ਰਸ਼ਾਸਨ ਕੋਲ ਜਾਓਗੇ ਇਸ ਦੇ ਖਿਲਾਫ ਕਾਰਵਾਈ ਲਈ?
ਕਾਰਵਾਈ ਅਸੀਂ ਕੋਈ ਨਹੀਂ ਕਰਨੀ, ਕਾਰਵਾਈ ਕਾਨੂੰਨੀ ਕਾਰਵਾਈ ਦੇਖੋ ਉਹ ਵੀ ਧਾਰਮਿਕ ਚਰਚ ਆ। ਅਸੀਂ ਸਿਰਫ ਉੱਥੋਂ ਦੇ ਸੰਚਾਲਕਾਂ ਨੂੰ, ਸਾਡੇ ਪ੍ਰਧਾਨ ਨੇ ਨਹੀਂ, ਸਾਡੇ ਅਪੋਸਟਲ Ankur Narula ਜੀ ਨੇ ਸਿਰਫ ਤਾੜਨਾ ਕੀਤੀ ਸੀ ਕਿ ਇਹ ਗਲਤ ਕੀਤਾ, ਸ਼ਰਮ ਆਣੀ ਚਾਹੀਦੀ ਆ। ਵਿੱਚ ਸ਼ਰਾਰਤੀ ਜਿਹੜੇ ਆਪਣੇ ਆਪ ਆਪੋ ਆਪ ਬਣੇ ਚੇਅਰਮੈਨ, ਆਪੋ ਆਪ ਬਣੇ ਪ੍ਰਧਾਨ, ਔਰ ਵਿੱਚੋਂ ਦੂਜੀਆਂ ਕੌਮਾਂ ਚੋਂ ਆ ਕੇ ਜਿਹੜਾ ਸਵਾਦ ਜਿਨ੍ਹਾਂ ਨੂੰ ਪਿਆ ਵੀ ਸਾਨੂੰ ਮਾਈਕ ਦਾ ਸਵਾਦ ਹੈ, ਸਾਨੂੰ ਕੈਮਰੇ ਦਾ ਸਵਾਦ ਹੈ, ਇਹ ਉਹਨਾਂ ਨੂੰ ਸਵਾਦ ਜਿਹੜਾ ਨਾ ਉਹ ਸਾਡੇ ਧਰਮ ਨੂੰ ਲੜਾਈ ਵੱਲ ਲੈ ਕੇ ਜਾ ਰਿਹਾ।
ਹੁਣ ਈਸਾਈ ਭਾਈਚਾਰੇ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਤੁਸੀਂ?
ਮੈਂ ਈਸਾਈ ਭਾਈਚਾਰੇ ਨੂੰ ਸੰਦੇਸ਼ ਦੇ ਰਿਹਾ ਕਿ ਗਲੋਬਲ Christian ਐਕਸ਼ਨ ਕਮੇਟੀ ਇਸ ਮੁੱਦੇ ਨੂੰ ਦੇਖ ਰਹੀ ਆ ਔਰ ਦੇਖਦੀ ਰਹੇਗੀ। ਕਿਤੇ ਵੀ ਕੋਈ ਇੱਦਾਂ ਦੀ ਬੇਅਦਬੀ ਹੁੰਦੀ ਆ ਜਾਂ ਕੋਈ ਸਾਡੇ ਪਵਿੱਤਰ ਸ਼ਾਸਤਰ ਦੇ ਨਾਲ, ਸਾਡੇ ਪਵਿੱਤਰ ਜਗ੍ਹਾ ਦੇ ਨਾਲ ਕਿਤੇ ਵੀ ਕੋਈ ਸ਼ਰਾਰਤ ਇੱਦਾਂ ਦੀ ਹੁੰਦੀ ਆ, ਔਰ ਉਹਦਾ ਡਟ ਕੇ ਮੁਕਾਬਲਾ ਕਰੇਗੀ ਔਰ ਕਿਤੇ ਵੀ ਬੇਅਦਬੀ ਜਿਹੜੀ ਆ ਉਹ ਬਰਦਾਸ਼ਤ ਨਹੀਂ ਕਰੇਗੀ। ਔਰ ਜਿਹੜੇ ਬੰਦੇ ਕਿਸੇ ਨੂੰ ਨੀਵਾਂ ਵਿਖਾ ਰਿਹਾ ਕਿ ਪ੍ਰਧਾਨ ਨੂੰ ਬਾਰ-ਬਾਰ ਬੱਚਾ ਕਹਿ ਰਿਹਾ, ਛੋਟਾ ਵੀਰ ਕਹਿ ਰਿਹਾ ਕਿ ਅਸੀਂ ਇਹ, ਅਸੀਂ ਉਹ, ਔਰ ਪ੍ਰਧਾਨਗੀ ਕਰਨ ਦੇ ਲਾਇਕ ਨਹੀਂ ਆ। ਮੈਂ ਉਹਨਾਂ ਨੂੰ ਕਹਿੰਦਾ ਵੀ ਆਪਣੀ ਔਕਾਤ ਵਿੱਚ ਰਹਿਣ ਔਰ ਜਿਹਨੂੰ ਪਰਮੇਸ਼ਰ ਨੇ ਵਰਤਿਆ, ਜਿਹਨੂੰ ਪਰਮੇਸ਼ਰ ਨੇ ਖੜਿਆ ਕੀਤਾ, ਉਹ ਅੱਜ ਵੀ ਇੱਕ ਨੰਬਰ ਤੇ ਆ ਤੇ ਕੱਲ ਵੀ ਇੱਕ ਨੰਬਰ ਤੇ ਰਹੇਗਾ।
ਧੰਨਵਾਦ ਜੀ, thank.